बहुत परेशानी होती है कि हमारी ट्रेन तो अभी कैंसिल नहीं हुई है, पर जो बाकी लोग बता रहे हैं यहाँ पे कि बहुत सारी ट्रेन कैंसिल हुई है, तो उससे परेशानी तो है। रेलवे को बता देना चाहिए पहले, well before in the time, कि हाँ भाई, ये ट्रेन कैंसिल हो रही है, ये ट्रेन यहाँ पे टर्मिनेट होगी, ताकि यात्रियों को परेशानी ना हो।
ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ Punjab Tak ਤੇ ਅੱਜ ਅਸੀਂ ਮੌਜੂਦ ਹਾਂ jalandhar ਕੈਂਟ ਸਟੇਸ਼ਨ ਦੇ ਬਾਹਰ ਔਰ ਰੇਲ ਦੇ ਵਿੱਚ ਯਾਤਰਾ ਕਰਨ ਵਾਲੇ ਯਾਤਰੀਆਂ ਨੂੰ ਲੈ ਕੇ ਇੱਕ ਜ਼ਰੂਰੀ ਖਬਰ ਹੈ ਜੋ ਅਸੀਂ ਤੁਹਾਨੂੰ ਦੱਸਣ ਜਾ ਰਹੇ ਹਾਂ। ਫਿਲਹਾਲ ਤੁਹਾਨੂੰ ਪਹਿਲਾਂ ਜਿਹੜੀ ਤਸਵੀਰਾਂ ਦਿਖਾ ਦਈਏ jalandhar ਕੈਂਟ ਸਟੇਸ਼ਨ ਦੇ ਬਾਹਰ ਦੀਆਂ ਨੇ ਔਰ ਦੇਖ ਸਕਦੇ ਹੋ ਕਿ ਕੈਂਟ ਸਟੇਸ਼ਨ ਦਾ ਜਿਹੜਾ ਨਵੀਨੀਕਰਨ ਕੀਤਾ ਜਾ ਰਿਹਾ ਹੈ ਔਰ ਇੱਥੇ ਮੁਰੰਮਤ ਦਾ ਜਿਹੜਾ ਪੂਰਾ ਕੰਮ ਚੱਲ ਰਿਹਾ ਹੈ ਔਰ ਜਿਸ ਨੂੰ ਲੈ ਕੇ ਕਿ ਰੇਲ ਵਿਭਾਗ ਵੱਲੋਂ ਆਦੇਸ਼ ਜਾਰੀ ਕੀਤੇ ਗਏ ਨੇ ਤੇ ਉਸ ਆਦੇਸ਼ਾਂ ਦੇ ਵਿੱਚ ਕਈ ਟ੍ਰੇਨਾਂ ਜਿਹੜੀਆਂ ਕੈਂਸਲੇਸ਼ਨ ਕਰ ਦਿੱਤੀਆਂ ਗਈਆਂ ਨੇ, ਕਈਆਂ ਦੇ ਜਿਹੜੇ ਰੂਟ ਹੈ ਉਹ ਡਾਈਵਰਟ ਕੀਤੇ ਗਏ ਨੇ ਔਰ ਕਈ ਟ੍ਰੇਨ ਟਰਮੀਨੇਟ ਕੀਤੀਆਂ ਗਈਆਂ ਨੇ। ਔਰ ਸਭ ਤੋਂ ਵੱਡੀ ਗੱਲ, ਜਿਹੜੀ ਮੇਨ ਟ੍ਰੇਨਾਂ ਚੱਲਦੀਆਂ ਸੀਗੀਆਂ, ਖਾਸ ਕਰ ਅੰਮ੍ਰਿਤਸਰ ਨਵੀਂ ਦਿੱਲੀ ਸ਼ਤਾਬਦੀ ਐਕਸਪ੍ਰੈਸ, ਸ਼ਾਨ-ਏ-ਪੰਜਾਬ, ਇਹ ਟ੍ਰੇਨਾਂ ਨੂੰ ਲੈ ਕੇ ਤੁਹਾਨੂੰ ਦੱਸ ਦਈਏ ਕਿ ਇਹ ਟ੍ਰੇਨਾਂ 30 ਤਰੀਕ ਤੋਂ ਲੈ ਕੇ 9 ਤਰੀਕ ਤੱਕ jalandhar ਕੈਂਟ ਸਟੇਸ਼ਨ ਜਾਂ ਸਿਟੀ ਸਟੇਸ਼ਨ ਵੱਲ ਨਹੀਂ ਜਾਣਗੀਆਂ, ਕਿਉਂਕਿ ਨਵੀਨੀਕਰਨ ਸਟੇਸ਼ਨ ਦੇ ਕੰਮ ਦੇ ਚੱਲਦੇ ਇਹ ਟ੍ਰੇਨਾਂ ਦਾ ਜਿਹੜਾ ਟਰਮੀਨੇਟ ਇਹਨਾਂ ਨੂੰ ਕੀਤਾ ਗਿਆ ਹੈ ਔਰ ਸਵਰਨ ਸ਼ਤਾਬਦੀ ਜਿਹੜੀ ਫਗਵਾੜੇ ਤੱਕ ਆਏਗੀ ਔਰ ਸ਼ਾਨ-ਏ-ਪੰਜਾਬ ਜਿਹੜੀ ਲੁਧਿਆਣੇ ਤੱਕ ਹੀ ਆਇਆ ਕਰੇਗੀ। ਫਿਲਹਾਲ ਇਹ ਸਿਰਫ 9 ਤਰੀਕ ਤੱਕ ਨੇ, ਲੇਕਿਨ ਯਾਤਰੀਆਂ ਨੂੰ ਕਿਤੇ ਨਾ ਕਿਤੇ ਇਸ ਚੀਜ਼ ਨੂੰ ਲੈ ਕੇ ਪਰੇਸ਼ਾਨੀ ਹੋਏਗੀ, ਕਿਉਂਕਿ ਇਹ ਪੁਰਾਣੀਆਂ ਟ੍ਰੇਨਾਂ ਨੇ, ਖਾਸ ਕਰ ਸ਼ਾਨ-ਏ-ਪੰਜਾਬ ਜਿਹੜੀ ਹੈ ਕਾਫੀ ਪੁਰਾਣੀ ਟ੍ਰੇਨ ਹੈ ਔਰ ਲੋਕ ਜ਼ਿਆਦਾਤਰ ਉਸ 'ਚ ਹੀ ਸਫ਼ਰ ਕਰਦੇ ਨੇ, ਕਿਉਂਕਿ ਨਵੀਂ ਦਿੱਲੀ ਔਰ ਅੰਮ੍ਰਿਤਸਰ ਦੇ ਵਿਚਕਾਰ ਜਿਹੜੇ ਯਾਤਰੀ ਸਫ਼ਰ ਕਰਦੇ ਨੇ ਉਹਨਾਂ ਨੂੰ ਇਹੀ ਟ੍ਰੇਨ ਜ਼ਿਆਦਾਤਰ ਪਸੰਦ ਵੀ ਆਉਂਦੀ ਸੀ, ਕਿਉਂਕਿ ਇਹ ਬਹੁਤ ਪੁਰਾਣੀ ਟ੍ਰੇਨ ਹੈ। ਫਿਲਹਾਲ ਤੁਹਾਨੂੰ ਜਿਹੜੀ ਤਸਵੀਰਾਂ ਪਹਿਲਾਂ ਦਿਖਾ ਦਈਏ, ਇਹ jalandhar ਦਾ ਜਿਹੜਾ ਕੈਂਟ ਸਟੇਸ਼ਨ ਹੈ ਔਰ ਦੇਖ ਸਕਦੇ ਹੋ ਇੱਥੇ ਮੁਰੰਮਤ ਦਾ ਪੂਰਾ ਕੰਮ ਚੱਲ ਰਿਹਾ ਹੈ, ਸਟੇਸ਼ਨ ਦਾ ਪੂਰਾ ਨਵੀਨੀਕਰਨ ਕੀਤਾ ਜਾ ਰਿਹਾ ਹੈ ਔਰ ਸਟੇਸ਼ਨ ਦੀ ਜਿਹੜੀ ਰੂਪਰੇਖਾ ਹੈ ਉਹ ਪੂਰੀ ਤਰ੍ਹਾਂ ਬਦਲ ਗਈ ਹੈ ਇਸ ਸਮੇਂ, ਕਿਉਂਕਿ ਜਿਹੜਾ ਪੁਰਾਣਾ ਕੈਂਟ ਰੇਲਵੇ ਸਟੇਸ਼ਨ ਸੀਗਾ ਉਹ ਪੁਰਾਣੀ ਬਿਲਡਿੰਗ ਸੀ, ਲੇਕਿਨ ਹੁਣ ਉਹਨੂੰ ਨਵੀਨੀਕਰਨ ਕਰਕੇ ਉਹਨੂੰ ਨਵਾਂ ਰੂਪ ਦਿੱਤਾ ਜਾ ਰਿਹਾ ਹੈ ਔਰ ਦੇਖ ਸਕਦੇ ਹੋ ਇੱਥੇ ਜਿਹੜਾ ਮੁਰੰਮਤ ਦਾ ਕੰਮ ਪੂਰੇ ਜ਼ੋਰ ਨਾਲ ਚੱਲ ਰਿਹਾ ਹੈ ਔਰ ਇਸ ਨੂੰ ਲੈ ਕੇ ਜਿਹੜਾ ਟ੍ਰੇਨਾਂ ਜਿਹੜੀਆਂ ਸੀਗੀਆਂ ਕਈ ਕੈਂਸਲੇਸ਼ਨ ਕੀਤੀਆਂ ਗਈਆਂ, ਕਈਆਂ ਦੇ ਰੂਟ ਡਾਈਵਰਟ ਕੀਤੇ ਗਏ ਨੇ ਤੇ ਕਈਆਂ ਨੂੰ ਟਰਮੀਨੇਟ ਵੀ ਕੀਤਾ ਗਿਆ ਹੈ। ਇਹ ਤਸਵੀਰਾਂ ਜਿਹੜੀਆਂ ਨੇ jalandhar ਕੈਂਟ ਸਟੇਸ਼ਨ ਦੀਆਂ ਨੇ ਔਰ ਤੁਹਾਨੂੰ ਟ੍ਰੇਨਾਂ ਬਾਰੇ ਵੀ ਅਸੀਂ ਜਾਣਕਾਰੀ ਦੇਵਾਂਗੇ। ਫਿਲਹਾਲ ਮੈਂ ਕਹੂੰਗਾ ਕਿ ਜਿਹੜੀ ਤਸਵੀਰਾਂ ਦਿਖਾ ਦਿੱਤੀਆਂ ਜਾਣ, ਕਿਉਂਕਿ ਸਟੇਸ਼ਨ ਜਿਹੜਾ ਪੂਰੀ ਤਰ੍ਹਾਂ ਬਦਲਿਆ ਜਾ ਰਿਹਾ ਹੈ। ਉਸ ਸਟੇਸ਼ਨ ਦਾ ਜਿਹੜਾ ਰੂਪਰੇਖਾ ਜਿਹੜੀ ਤਿਆਰ ਕੀਤੀ ਗਈ ਸੀ ਉਹ ਪੂਰੀ ਤਰ੍ਹਾਂ ਬਦਲੀ ਜਾ ਰਹੀ ਹੈ। ਹੁਣ ਇੱਕ ਜਿਹੜਾ ਮਾਡਰਨ ਸਟੇਸ਼ਨ ਬਣਾਇਆ ਜਾ ਰਿਹਾ ਹੈ ਇਸ ਨੂੰ। ਔਰ ਇਹ ਵੀ ਤੁਹਾਨੂੰ ਦੱਸ ਦਈਏ ਕਿ ਖਾਸ ਕਰ ਜਿਹੜੀ ਸਵਰਨ ਸ਼ਤਾਬਦੀ ਦਿੱਲੀ ਐਕਸਪ੍ਰੈਸ ਸੀ ਜਾਂ ਸ਼ਾਨ-ਏ-ਪੰਜਾਬ ਐਕਸਪ੍ਰੈਸ ਸੀ, ਉਹ ਜਿਹੜੀਆਂ ਟ੍ਰੇਨਾਂ ਸੋਮਵਾਰ ਤੋਂ ਕੈਂਟ ਸਟੇਸ਼ਨ ਤੇ ਨਹੀਂ ਆ ਰਹੀਆਂ ਨੇ ਔਰ ਇਹ ਜਿਹੜੇ ਹੁਕਮ ਜਾਰੀ ਕੀਤੇ ਗਏ ਨੇ 9 ਤਰੀਕ ਤੱਕ ਕੀਤੇ ਗਏ ਨੇ। ਇਸ ਤੋਂ ਸਿਵਾਏ ਅੰਮ੍ਰਿਤਸਰ ਕਾਨਪੁਰ ਦਰਭੰਗਾ, jalandhar ਸਿਟੀ ਔਰ ਅੰਬਾਲਾ ਕੈਂਟ ਸਟੇਸ਼ਨ ਤੱਕ ਪਹੁੰਚਣ ਦੀ ਜਿਹੜੀ ਇਜਾਜ਼ਤ ਦਿੱਤੀ ਗਈ ਹੈ। ਔਰ ਇਸ ਤੋਂ ਸਿਵਾਏ ਤੁਹਾਨੂੰ ਇਹ ਵੀ ਦੱਸ ਦਈਏ ਕਿ ਖਾਸ ਕਰ ਜਿਹੜੀਆਂ ਟ੍ਰੇਨਾਂ ਨੰਗਲ ਡੈਮ ਹੋ ਗਈ ਜਾਂ ਫਿਰ jalandhar ਸਿਟੀ ਨਕੋਦਰ ਜਾਂ ਫਿਰ ਲੋਹੀਆਂ ਖਾਸ ਤੋਂ ਲੁਧਿਆਣਾ, ਹੋਰ ਵੀ ਕਈ ਇੱਦਾਂ ਦੀਆਂ ਟ੍ਰੇਨਾਂ ਨੇ ਜਿਨ੍ਹਾਂ ਨੂੰ ਕੈਂਸਲੇਸ਼ਨ ਵੀ ਕੀਤਾ ਗਿਆ ਹੈ, ਕਿਉਂਕਿ ਇਹ ਟ੍ਰੇਨਾਂ ਜਿਹੜੀਆਂ 9 ਤਰੀਕ ਤੱਕ ਕੈਂਸਲ ਰਹਿਣਗੀਆਂ ਔਰ ਕਈਆਂ ਨੂੰ ਟਰਮੀਨੇਟ ਕੀਤਾ ਗਿਆ ਹੈ। ਫਿਲਹਾਲ ਇਹ ਜਿਹੜੀ ਤਸਵੀਰਾਂ ਨੇ jalandhar ਕੈਂਟ ਰੇਲਵੇ ਸਟੇਸ਼ਨ ਦੀਆਂ ਨੇ ਔਰ ਤੁਸੀਂ ਦੇਖ ਸਕਦੇ ਹੋ ਕਿ ਸਟੇਸ਼ਨ ਦਾ ਜਿਹੜਾ ਮਾਡਲ ਤਿਆਰ ਕੀਤਾ ਗਿਆ ਸੀ, ਉਸ ਮਾਡਲ ਦੇ ਮੁਤਾਬਿਕ ਹੀ ਇਸ ਸਟੇਸ਼ਨ ਨੂੰ ਬਣਾਇਆ ਜਾ ਰਿਹਾ ਹੈ। ਔਰ ਇਸ ਸਟੇਸ਼ਨ ਦਾ ਜਿਹੜਾ ਪ੍ਰੋਜੈਕਟ ਹੈ, ਕਰੋੜਾਂ ਰੁਪਏ ਦੇ ਵਿੱਚ ਇਹ ਪ੍ਰੋਜੈਕਟ ਜਿਹੜਾ ਤਿਆਰ ਕੀਤਾ ਜਾ ਰਿਹਾ ਹੈ ਔਰ ਜਿਹੜੇ ਯਾਤਰੀ ਨੇ ਉਹਨਾਂ ਨੂੰ ਖਾਸੀ ਇੱਥੇ ਜਿਹੜੀ ਪਰੇਸ਼ਾਨੀ ਵੀ ਜ਼ਰੂਰ ਆ ਰਹੀ ਹੋਵੇਗੀ, ਲੇਕਿਨ ਕੁਝ ਸਮੇਂ ਲਈ ਇਹ ਪਰੇਸ਼ਾਨੀ ਹੈ। ਔਰ ਕਿਉਂਕਿ ਜਦੋਂ ਇਹ ਸਟੇਸ਼ਨ ਬਣ ਕੇ ਤਿਆਰ ਹੋ ਜਾਏਗਾ, ਇੱਥੋਂ ਦੀ ਤੁਹਾਨੂੰ ਇਹ ਵੀ ਦੱਸ ਦਈਏ ਕਿ ਇੱਥੋਂ ਦੀ ਜਿਹੜਾ ਜੰਮੂ, ਉਧਮਪੁਰ ਔਰ ਕਟਰੇ ਨੂੰ ਜਿਹੜਾ ਰੂਟ ਨਿਕਲਦਾ ਹੈ ਔਰ ਤਕਰੀਬਨ ਜਿਹੜੀਆਂ ਟ੍ਰੇਨਾਂ ਨੇ ਜਿਹੜੀ ਜੰਮੂ ਕਟਰਾ ਤੋਂ ਆਉਂਦੀਆਂ ਨੇ, ਵੱਖ-ਵੱਖ ਸਟੇਟ ਦੇ ਵਿੱਚ ਜਾਂਦੀਆਂ ਨੇ, ਤੇ ਉਹ ਟ੍ਰੇਨਾਂ ਜਿਹੜੀਆਂ ਇੱਥੇ ਹੀ ਰੁਕਦੀਆਂ ਸਨ, ਤੇ ਹੁਣ ਇਸ ਸਟੇਸ਼ਨ ਦੀ ਜਿਹੜੀ ਨੁਹਾਰ ਬਦਲੀ ਜਾ ਰਹੀ ਹੈ। ਔਰ ਇੱਥੇ ਜਿਹੜੇ ਇੰਜੀਨੀਅਰ ਨੇ ਜਿਹੜੇ ਕੰਮ ਇੱਥੇ ਕਰ ਰਹੇ ਨੇ, ਜਿਹੜਾ ਇਸ ਸਟੇਸ਼ਨ ਦਾ ਨਵੀਨੀਕਰਨ ਕਰ ਰਹੇ ਨੇ, ਉਹ ਵੀ ਇੱਥੇ ਮੌਜੂਦ ਨੇ। ਸਰ, ਕਿੰਨੀ ਦੇਰ ਤੋਂ ਕੰਮ ਚੱਲ ਰਿਹਾ ਹੈ ਔਰ ਇਸ ਕੰਮ ਨੂੰ ਹਜੇ ਪ੍ਰੋਜੈਕਟ ਨੂੰ ਪੂਰਾ ਹੁੰਦੇ ਕਿੰਨਾ ਟਾਈਮ ਲੱਗ ਜਾਏਗਾ?
टाइम के बारे में अभी नहीं बोल सकते सर। अभी ये चल रहा है 2022 से, 22 से चल रहा है अभी तक। अभी इरेक्शन का काम चल रहा है ये रूफ का, अभी टाइम लगेगा इसमें।
कई ट्रेन कैंसिल कर दी गई हैं, कई ट्रेन जो हैं टर्मिनेट की गई हैं, कईयों के रूट डाइवर्ट किए गए हैं, तो ऐसे में खासी परेशानी आ रही है यात्रियों को?
हाँ, यात्रा के लिए परेशानी तो आ रही है यात्रियों को थोड़ा। उसके लिए अभी तो ब्लॉक है ये हमारा 3 घंटे का है, उसके बाद फिर ओपन करेंगे सर। अभी तो आ रही है।
तो अभी जैसे यात्री आते तो उनको आने जाने का रास्ता कहाँ से दिया गया है, क्योंकि चारों तरफ देखा गया है कि हर जगह से
नहीं, यहाँ पे क्लोज करके आगे से एंट्री है, एंट्री और एग्जिट आगे से है, एक तरफ से ही है हमारा।
बात की जाए तो क्योंकि खासकर यहाँ से दो रूट निकलते हैं, एक तो जो अमृतसर जाता है, दूसरा जो खासकर जम्मू वैष्णो देवी कटरा को जो ट्रेन जाती हैं, तो उनको भी जो यात्री हैं उनको खासी परेशानी हो रही है, अभी आने जाने में दिक्कत हो रही है, क्योंकि ट्रेनों को लेके जो खबर सामने आई है कि टर्मिनेट की गई हैं और खासकर जो बड़ी ट्रेनें थी वो टर्मिनेट हुई हैं, उसके बाद रूट डाइवर्ट हुआ है, तो कहीं ना कहीं जो यात्री हैं वो फिर आके बातचीत करते पूछते हैं कि क्योंकि इंक्वायरी भी यहाँ पर होती थी वो भी नहीं नजर आ रही है।
सर, इंक्वायरी काउंटर वहाँ पे बनाया गया है, वहीं पे इंक्वायरी काउंटर और टिकट काउंटर वहीं पे ही है। यहाँ पे सर, स्टेशन के अंदर कोई नहीं आ सकता सर। ये जो ये बना रखा है, टेम्परेरी हमने बना रखा है इंक्वायरी काउंटर और वो आपका वहीं पे ही है। टिकट काउंटर, इंक्वायरी और रिजर्वेशन काउंटर टेम्परेरी बेसिस पे बाहर बना रखा है, अंदर नहीं आ सकते क्योंकि यहाँ पे कंस्ट्रक्शन चल रही है। यात्री वहीं पे पता करते हैं, जो भी है इंक्वायरी वहीं पे होती है।
तो अभी क्योंकि काफ़ी देख रहे हैं कि जो इसकी पूरी रूपरेखा, जो इसका मॉडल तैयार किया था, उसी हिसाब से काम भी चल रहा है। तो अभी कितने लोग जो हैं, दिन रात काम चल रहा है कि कुछ ना कहीं ना कहीं कुछ जो समय है वो थोड़ा कम कर दिया जाता है?
सर, अभी मीन टाइम के लिए 200 से ऊपर लेबर काम कर रही है इस टाइम पे।
तो उनका रहने का और प्रबंध कैसे करना?
ताकि वो सब लेबर जो लोकल है वो तो लोकल से आती है और कुछ क्या है कि इनको क्वार्टर्स वगैरह दे लेबर।
लेबर कॉलोनी बना रखी है, कुछ की लेबर कॉलोनी बना रखी है, कुछ गेस्ट हाउस भी मिल रखे हैं।
तो अगर कोई अधिकारी आते चेकिंग करने तो उस समय फिर?
अधिकारी भी आते हैं तो भी पर्टिकुलर उसका प्रॉपर अरेंजमेंट किया जाता है, सेफ्टी का मेजर किया जाता है, सबको इन्फॉर्म किया जाता है। तो इस तरीके से कोई भी काम होता है, अगर ट्रेनें डाइवर्ट हो रही हैं या कुछ भी हो रहा है, हर किसी को उसके पहले तो रेलवे उनको बाय मैसेज इन्फॉर्म कर देती है। कुछ नहीं तो अनाउंसमेंट लगी रहती है, हर स्टेशन पे अनाउंसमेंट होती है। गाड़ी आने से कुछ घंटे पहले पैसेंजर तो आ जाते हैं, तो उनको इन्फॉर्म कर दिया कि आपकी गाड़ी यहाँ से कैंसिल है। वैसे तो आजकल जो ज़माना है वो टेक्निकल है, हर किसी को बाय मेल या बाय SMS information पहुँच जाती है। तो पैसेंजर को थोड़ा बहुत तो इनकन्वीनियंस सर्विस तो मिल ही रही है ना, कुछ परेशान तो हो ही रहे हैं वो। लेकिन ये भी जो काम चल रहा है उनकी कन्वीनियंस के लिए चल रहा है, आधुनिक किया जा रहा है, हर सुविधा मिलेगी उनको, अच्छे अच्छे मतलब स्टे करने का वेटिंग हॉल बन रहे हैं, कुछ भी कह सकते हो आप, मतलब एयरपोर्ट लेवल की तकनीक जो सर्विसेज देने का मतलब प्लान किया जा रहा है अभी।
तो ਜਿਹੜਾ ਇਹ ਮਾਡਲ ਤਿਆਰ ਕੀਤਾ ਗਿਆ, ਇਸ ਮਾਡਲ ਦੇ ਵਿੱਚ ਕੀ ਕੁਝ ਖਾਸ ਰਹਿਣ ਵਾਲਾ ਹੈਗਾ ਹੈ? ਜਿਸ ਤਰ੍ਹਾਂ ਤੁਸੀਂ ਦੱਸਿਆ ਏਅਰਪੋਰਟ ਜਿਹੜੀ ਲੁੱਕ ਦਿੱਤੀ ਜਾ ਰਹੀ ਹੈ, ਬਟ ਇਹਦੇ ਵਿੱਚ ਕਿੰਨੇ ਵੇਟਿੰਗ ਹਾਲ ਹੋਣਗੇ, ਕਿੰਨੇ ਰੂਮਸ ਹੋਣਗੇ ਜਾਂ ਇਹਦੇ ਵਿੱਚ ਕਿੰਨੇ ਰੈਸਟੋਰੈਂਟ ਹੋਣਗੇ, ਕੀ ਕੀ ਫੈਸਿਲਿਟੀ ਜਿਹੜੀ ਯਾਤਰੀਆਂ ਨੂੰ ਮਿਲੇਗੀ?
ਇਹਦੇ ਵਿੱਚ ਦੇਖੋ, ਪੇਡ ਵੇਟਿੰਗ ਹਾਲ ਵੀ ਨੇ और ਨਾਰਮਲ ਵੇਟਿੰਗ ਹਾਲ ਵੀ ਹੈ। ਪੇਡ ਵਿੱਚ ਏਸੀ ਸਰਵਿਸ ਮਿਲੇਗੀ ਪੂਰੀ आपको, ਵਾਸ਼ਰੂਮ ਵੀ सब पेड भी है, ਨਾਰਮਲ ਪਬਲਿਕ ਬੱਸ भी है। जो आप कर रहे हो कैटरिंग की सर्विस, वो मतलब खाने पीने की वो भी सुविधा रहेगी। अब जो ऊपर कॉन्कोर्स एरिया देख रहे हो, ऊपर देख रहे हो, ये भी सीटिंग है, मतलब एक व्यू दिया जा रहा है कि आप ऊपर से बैठ के नीचे ट्रेन को भी देख सकते हो, एक ऐसा व्यू दिया जा रहा है।
मतलब एक अलग ही खास जो मॉडल तैयार किया।
अलग ही व्यू दिए जाने की कोशिश करी है लोगों की, जो है कि मतलब देखने में भी अच्छा लगे, एस्थेटिकली भी अच्छा है। जैसे ट्रेनों की अगर सर्विस भी अच्छी की जा रही है तो उनमें बैठने यात्रियों की जो सुविधा के लिए उसके भी अच्छे प्रबंध किए जा रहे हैं।
तो ऊपर ये जो अभी हम देख रहे हैं कि ऊपर ये पोल्स जो लगे हुए हैं, तो इसमें क्या ऊपर रूम वगैरह बनाए जाएंगे?
इसके ऊपर सिटिंग हॉल बनाया है, सिटिंग बैठे, सिटिंग अरेंजमेंट है।
Sitting hall.
ये पूरा प्लेटफॉर्म जो कवर किया जाएगा, मतलब कि ये है कि यहाँ बारिश तक नहीं, मतलब प्लेटफॉर्म पे नहीं मिलेगी, कोई बारिश का पानी नहीं पहुंचेगा प्लेटफॉर्म।
तो कब तक ये काम मुकम्मल हो जाएगा? क्योंकि अभी तो 30 से लेके 9 तारीख तक जो कई ट्रेनें डाइवर्ट और टर्मिनेट की गई हैं, कई कैंसिलेशन भी हो गई हैं, तो उसके बाद भी फिर कितना समय लगेगा अभी?
देखो, काम करते करते कुछ चैलेंज आ जाते हैं जिनकी वजह से कुछ भी डेट एग्जैक्ट तो नहीं होती है। अप्रोक्सीमेटली 6 मंथ अंडर तो हम पूरा कोशिश कर रहे हैं कि हो जाने की, लेकिन कभी कोई चैलेंज आ जाता है तो उसमें कुछ फिर मतलब प्लस माइनस हो जाता है।
ਬਿਲਕੁਲ ਬਿਲਕੁਲ, ਬਹੁਤ ਬਹੁਤ ਧੰਨਵਾਦ। ਸੋ ਤੁਹਾਨੂੰ ਦੱਸ ਦਈਏ ਕਿ ਜਿਹੜੇ ਇੱਥੇ ਇੰਜੀਨੀਅਰਸ ਨੇ, ਅਸੀਂ ਉਹਨਾਂ ਨਾਲ ਗੱਲਬਾਤ ਕੀਤੀ, ਉਹਨਾਂ ਨੇ ਦੱਸਿਆ ਹੈ ਕਿ ਹਜੇ ਕੰਮ ਕਦੋਂ ਤੱਕ ਮੁਕੰਮਲ ਹੋਊਗਾ ਉਸ ਬਾਰੇ ਉਹ ਕੋਈ ਜਾਣਕਾਰੀ ਨਹੀਂ ਦੇ ਪਾਣਗੇ, ਲੇਕਿਨ ਉਹਨਾਂ ਨੇ ਦੱਸਿਆ ਹੈ ਕਿ ਏਅਰਪੋਰਟ ਲੁੱਕ ਦਾ ਇਹ ਮਾਡਲ ਤਿਆਰ ਕੀਤਾ ਜਾ ਰਿਹਾ ਹੈ ਸਟੇਸ਼ਨ ਦਾ ਔਰ ਇਸ ਸਟੇਸ਼ਨ ਦੇ ਵਿੱਚ ਜਿਹੜਾ ਖਾਸ ਫੈਸਿਲਿਟੀ ਜਿਹੜੀ ਮਿਲੇਗੀ, ਪੇਡ ਫੈਸਿਲਿਟੀ ਵੀ ਮਿਲੇਗੀ ਔਰ ਜਿਹੜੇ ਯਾਤਰੀ ਨੇ, ਜਿਹੜੇ ਆਪਣੀ ਰਿਜ਼ਰਵੇਸ਼ਨ ਕਰਾਉਂਦੇ ਨੇ, ਜਿਨ੍ਹਾਂ ਦੀ ਬੁਕਿੰਗ ਹੁੰਦੀ ਹੈ, ਉਹਨਾਂ ਦੀ ਅਲੱਗ ਫੈਸਿਲਿਟੀ ਹੋਏਗੀ। ਔਰ ਇਹ ਤਸਵੀਰਾਂ ਜਿਹੜੀਆਂ ਤੁਸੀਂ ਦੇਖ ਸਕਦੇ ਹੋ jalandhar cantt railway station ਦੀਆਂ ਨੇ ਔਰ ਇਹ ਜਿਹੜਾ ਮਾਡਲ ਤਿਆਰ ਕੀਤਾ ਜਾ ਰਿਹਾ, ਪੂਰੀ ਏਅਰਪੋਰਟ ਲੁੱਕ ਜਿਹੜੀ ਕਹਿ ਰਹੇ ਕਿ ਇਹਨਾਂ ਨੂੰ ਦਿੱਤੀ ਜਾਏਗੀ। ਇੱਥੇ ਯਾਤਰੀ ਵੀ ਨੇ, ਉਹਨਾਂ ਨਾਲ ਵੀ ਅਸੀਂ ਗੱਲਬਾਤ ਕਰਾਂਗੇ, ਉਹਨਾਂ ਦਾ ਕੀ ਕਹਿਣਾ ਹੈ, ਕਿਉਂਕਿ ਯਾਤਰੀਆਂ ਨੂੰ ਖਾਸ ਕਰ ਜਿਹੜੀ ਪਰੇਸ਼ਾਨੀ ਔਰ ਦਿੱਕਤ ਦਾ ਸਾਹਮਣਾ ਕਰਨਾ ਪੈ ਰਿਹਾ ਹੈ, ਉਸ ਬਾਰੇ ਅਸੀਂ ਗੱਲਬਾਤ ਜ਼ਰੂਰ ਕਰਾਂਗੇ ਕਿ ਕੀ ਕਹਿਣਾ ਹੈ ਉਹਨਾਂ ਦਾ ਔਰ ਅਗਰ ਇਹ ਸਟੇਸ਼ਨ ਇੱਕ ਨਵੇਂ ਲੁੱਕ 'ਚ, ਇੱਕ ਨਵੇਂ ਮਾਡਲ 'ਚ ਤਿਆਰ ਹੁੰਦਾ ਤੇ ਉਹਨਾਂ ਨੂੰ ਕਿਵੇਂ ਦੇਖਦੇ ਹੋ? ਭਾਈ ਸਾਹਿਬ, ਜਿਹੜਾ ਸਟੇਸ਼ਨ ਤਿਆਰ ਕੀਤਾ ਜਾ ਰਿਹਾ ਹੈਗਾ, ਅੱਗੇ ਆ ਜਾਓ ਥੋੜਾ। ਜਿਹੜਾ ਸਟੇਸ਼ਨ ਤਿਆਰ ਕੀਤਾ ਜਾ ਰਿਹਾ ਹੈ, ਨਵੀਨੀਕਰਨ ਦਾ ਕੰਮ ਚੱਲ ਰਿਹਾ ਹੈਗਾ, ਤੇ ਇਸ ਨੂੰ ਲੈ ਕੇ ਕੋਈ ਦਿੱਕਤ, ਕੋਈ ਪਰੇਸ਼ਾਨੀ ਆ ਰਹੀ ਹੈ?
नहीं नहीं भाजी, नहीं आ रही।
ਹੁਣ ਕਿਉਂਕਿ ਕਈ ਰੂਟ ਜਿਹੜੇ ਡਾਈਵਰਟ ਕਰਤੇ ਗਏ ਨੇ, ਕਈ ਟ੍ਰੇਨਾਂ ਕੈਂਸਲੇਸ਼ਨ ਹੋਈਆਂ, ਕਈ ਟਰਮੀਨੇਟ ਹੋ ਗਈਆਂ, ਉਹਨੂੰ ਲੈ ਕੇ ਵੀ ਹੋ ਰਿਹਾ?
नहीं भाजी, कोई नहीं हो रहा, कोई दिक्कत नहीं हो रही, कोई परेशानी।
ਅੱਛਾ, ਤੇ ਜੇ ਅਗਰ ਇਹ ਮਾਡਲ ਜਿਹੜਾ ਤਿਆਰ ਕੀਤਾ ਜਾ ਰਿਹਾ ਹੈ, ਸਟੇਸ਼ਨ ਨੂੰ ਨਵੀਨੀਕਰਨ ਪੂਰਾ ਬਣਾਇਆ ਜਾ ਰਿਹਾ, ਕਹਿ ਰਹੇ ਕਿ ਏਅਰਪੋਰਟ ਲੁੱਕ ਦਿੱਤੀ ਜਾਏਗੀ, ਤੇ ਕਿਵੇਂ ਦੇਖਦੇ ਹੋ ਕਿ ਇੰਡੀਆ ਦੇ ਵਿੱਚ ਇਸ ਤਰ੍ਹਾਂ ਦੇ ਸਟੇਸ਼ਨ ਹੋਰ ਵੀ ਬਣਨੇ ਚਾਹੀਦੇ ਨੇ?
बिल्कुल बिल्कुल बनना चाहिए, बिल्कुल बनना चाहिए, हाँ जी।
ਬਿਲਕੁਲ, ਹੋਰ ਵੀ ਜਿਹੜਾ ਅਸੀਂ ਗੱਲਬਾਤ ਕਰਾਂਗੇ, ਕਿਉਂਕਿ ਹਰ ਪਾਸੇ ਤੁਸੀਂ ਦੇਖ ਸਕਦੇ ਹੋ ਕਿ ਬਲੋਕੇਜ ਹੋਈ ਪਈ ਹੈ, ਲੇਕਿਨ ਜਿਹੜਾ ਇਸ ਬਲੋਕੇਜ ਦੇ ਬਾਅਦ ਵੀ ਆਪਾਂ ਯਾਤਰੀਆਂ ਨਾਲ ਗੱਲਬਾਤ ਕਰਾਂਗੇ ਕਿ ਉਹਨਾਂ ਨੂੰ ਕੀ ਪਰੇਸ਼ਾਨੀ ਆ ਰਹੀ ਹੈ ਜਾਂ ਫਿਰ ਉਹ ਇਸ ਸਟੇਸ਼ਨ ਦੀ ਜਿਹੜੀ ਲੁੱਕ ਚੇਂਜ ਹੋ ਰਹੀ ਹੈ ਉਸ ਨੂੰ ਲੈ ਕੇ ਕੀ ਸੋਚਦੇ ਨੇ, ਕੀ ਗੱਲਬਾਤ ਹੁੰਦੀ ਹੈ, ਉਹ ਵੀ ਤੁਹਾਨੂੰ ਸੁਣਾਉਂਦੇ ਹਾਂ। ਬਿਲਕੁਲ, ਇੱਥੇ ਜਿਹੜੇ ਯਾਤਰੀ ਨੇ ਉਹਨਾਂ ਨਾਲ ਗੱਲਬਾਤ ਕਰਾਂਗੇ, ਕਿਉਂਕਿ ਯਾਤਰੀ ਜਿਹੜੇ ਨੇ ਟ੍ਰੇਨ 'ਚ ਖਾਸ ਕਰ ਸਫ਼ਰ ਕਰਦੇ ਨੇ, ਤੇ ਉਹਨਾਂ ਨੂੰ ਪੁੱਛਾਂਗੇ ਕਿਉਂਕਿ ਡਾਈਵਰਟ ਜਿਹੜੀਆਂ ਟ੍ਰੇਨਾਂ ਹੋਈਆਂ ਔਰ ਕੈਂਸਲੇਸ਼ਨ ਟ੍ਰੇਨ ਵੀ ਹੋਈਆਂ ਨੇ ਔਰ ਕਈਆਂ ਦਾ ਟਰਮੀਨੇਟ ਕੀਤਾ ਹੈ। ਭਾਈ ਸਾਹਿਬ, ਕੋਈ ਪਰੇਸ਼ਾਨੀ, ਕੋਈ ਦਿੱਕਤ ਹੋ ਰਹੀ ਹੈ ਸਟੇਸ਼ਨ ਤੇ?
देखो, इस बारे में मैं अभी कुछ नहीं कह सकता हूँ कि हम लोग बाहर के हैं और फर्स्ट टाइम ही है यहाँ पे।
ਜਿਵੇਂ ਕਿ ਸਟੇਸ਼ਨ ਦਾ ਜਿਹੜਾ ਰੂਪਰੇਖਾ ਤਿਆਰ ਕੀਤੀ ਜਾ ਰਹੀ, ਨਵੀਨੀਕਰਨ ਕੀਤਾ ਜਾ ਰਿਹਾ ਹੈ ਔਰ ਕਈ ਟ੍ਰੇਨਾਂ ਕੈਂਸਲੇਸ਼ਨ ਹੋ ਚੁੱਕੀਆਂ ਹੈ, ਕਈ ਟਰਮੀਨੇਟ ਹੋਈਆਂ, ਕਈਆਂ ਦੇ ਰੂਟ ਡਾਈਵਰਟ ਹੋਏ ਨੇ, ਉਸ ਨੂੰ ਲੈ ਕੇ ਕੋਈ ਪਰੇਸ਼ਾਨੀ ਆ ਰਹੀ ਹੈ?
वीर जी, मैंने पहले ही बोला था, मैं यहाँ पे भी फर्स्ट टाइम है, मुझे तो जानकारी इस बारे में है नहीं कि पहले भी क्या काम चल रहा है, क्या नहीं चल रहा है इस साइड में।
ਬਿਲਕੁਲ, ਹੋਰ ਯਾਤਰੀਆਂ ਨਾਲ ਗੱਲਬਾਤ ਕਰਾਂਗੇ, ਉਹਨਾਂ ਦਾ ਕੀ ਕਹਿਣਾ ਹੈਗਾ ਇਸ ਨੂੰ ਲੈ ਕੇ। ਭਾਈ ਸਾਹਿਬ, ਕਿੱਥੇ ਆਏ ਹੋ ਤੇ ਕਿੱਥੇ ਜਾ ਰਹੇ ਹੋ?
ਦਿੱਲੀ ਨੂੰ ਚੱਲੇ।
ਤੇ ਹੁਣ ਸਟੇਸ਼ਨ ਦਾ ਨਵੀਨੀਕਰਨ ਕੀਤਾ ਜਾ ਰਿਹਾ ਹੈ, ਮਾਡਲ ਤਿਆਰ ਕੀਤਾ ਜਾ ਰਿਹਾ ਸਟੇਸ਼ਨ ਨੂੰ ਇੱਕ ਏਅਰਪੋਰਟ ਲੁੱਕ ਦੇ ਦਿੱਤੀ ਜਾਏਗੀ। ਕਿਵੇਂ ਦੇਖਦੇ ਹੋ ਤੇ ਜਿਹੜੀ ਟ੍ਰੇਨਾਂ ਹੈ ਉਹਨਾਂ ਦੇ ਰੂਟ ਕਈਆਂ ਦੇ ਡਾਈਵਰਟ, ਕੈਂਸਲੇਸ਼ਨ ਹੋਈਆਂ ਨੇ, ਕਈ ਟਰਮੀਨੇਟ ਹੋਈਆਂ ਨੇ, ਕਿਵੇਂ ਦੇਖਦੇ?
ਵਧੀਆ, ਸਹੀ ਹੈ, ਨਮਕੀਨ ਹੋ ਰਿਹਾ ਵਧੀਆ ਟ੍ਰੇਨ ਟਰੂਨ ਦਾ, ਚਲੋ ਇੰਨਾ ਤਾਂ ਨਹੀਂ ਸਹੀ ਹੈ।
ਪਰ ਜਿੱਦਾਂ ਹੁਣ ਸ਼ਾਨੇ ਪੰਜਾਬ ਸੀਗੀ, ਲੋਕ ਕਾਫੀ ਉਸ ਟ੍ਰੇਨ ਨੂੰ ਪਸੰਦ ਵੀ ਕਰਦੇ, ਲੋਕ ਤਕਰੀਬਨ ਉਹ 'ਚ ਆਉਂਦੇ ਜਾਂਦੇ ਵੀ ਸੀਗੇ, ਤੇ ਉਹ ਸਵਰਨ ਸ਼ਤਾਬਦੀ ਸੀਗੀ ਜਾਂ ਹੋਰ ਵੀ ਕਈ ਵੱਡੀਆਂ ਜਿਹੜੀਆਂ ਟ੍ਰੇਨਾਂ ਹੈ, ਕਈਆਂ ਦੇ ਰੂਟ ਡਾਈਵਰਟ ਹੋਏ ਆ, ਉਹ ਫਿਲਹਾਲ ਟ੍ਰੇਨਾਂ ਨਹੀਂ ਆ ਰਹੀਆਂ ਜਿਨ੍ਹਾਂ ਦਾ ਮੈਂ ਨਾਮ ਲਿਆ ਤੁਹਾਨੂੰ, ਤੇ ਕਿਤੇ ਨਾ ਕਿਤੇ ਖਾਸੀ ਪਰੇਸ਼ਾਨੀ ਹੋ ਰਹੀ।
ਆਹ ਉਹ ਤੇ ਹੋਰ ਹੀ ਜਿਹੜੀ ਆਉਣਾ ਜਾਣ ਦਾ ਔਖਾ ਹੁੰਦਾ, ਫਿਰ ਹੋਰ ਕਿਤੇ ਸਟੇਸ਼ਨ ਵੇਖਣਾ ਪੈਂਦਾ। ਸਹੀ ਹੈ।
ਤੇ ਲੇਕਿਨ ਜਿਹੜਾ ਇਹ ਲੁੱਕ ਤਿਆਰ ਹੋਏਗੀ ਸਟੇਸ਼ਨ ਦੀ, ਉਸ ਤੋਂ ਬਾਅਦ ਜਿਹੜੀ ਲੋਕਾਂ ਨੂੰ ਫੈਸਿਲਿਟੀ ਮਿਲੇਗੀ, ਖਾਸ ਕਰ ਯਾਤਰੀਆਂ ਨੂੰ, ਤੁਸੀਂ ਵੀ ਯਾਤਰਾ ਕਰ ਰਹੇ ਹੋ, ਤੇ ਉਹਦਾ ਤੁਹਾਨੂੰ ਲੱਗ ਰਿਹਾ ਕਿ ਬੈਨੀਫਿਟ ਹੋਏਗਾ ਆਉਣ ਵਾਲੇ ਸਮੇਂ 'ਚ?
ਹਾਂਜੀ। ਹਾਂਜੀ, ਉਹ ਬੈਨੀਫਿਟ ਹੋਏਗਾ, ਸਟੇਸ਼ਨ ਰਹੇਗਾ ਵਧੀਆ, ਨਵੇਂ ਤੋਂ ਨਵਾਂ ਬਣਾਇਆ।
ਬਿਲਕੁਲ, ਸੋ ਯਾਤਰੀ ਕਹਿ ਰਹੇ ਨੇ ਕਿ ਕਿਤੇ ਨਾ ਕਿਤੇ। भाई साहब, कहाँ से कहाँ तक जा रहे हो?
हम जा रहे हैं बैरागढ़ तक।
यहाँ पर स्टेशन को जो नई लुक दी जा रही है, इसका मुरम्मत का काम चल रहा है, तो ऐसे में ट्रेन कई कैंसलेशन हुई हैं, कई डाइवर्ट हुई हैं और कई टर्मिनेट भी हुई हैं। कई बड़ी ट्रेनें थी जो अब स्टेशन पे नहीं आए करेंगी, तो उसे लेकर यात्रियों में कुछ परेशानी हो रही?
बहुत परेशानी होती है कि हमारी ट्रेन तो भी कैंसिल नहीं हुई है, पर जो बाकी लोग बता रहे हैं यहाँ पे कि बहुत सारी ट्रेन कैंसिल हुई है, तो उससे परेशानी तो है। रेलवे को बता देना चाहिए पहले, well before in the time कि हाँ भाई, ये ट्रेन कैंसिल हो रही है, ये ट्रेन यहाँ पे टर्मिनेट होगी, ताकि यात्रियों को परेशानी ना हो।
तो मतलब कि ये मैसेज जो रेलवे को जल्द देना चाहिए था।
बिल्कुल, ये इनको पहले से वेल इन एडवांस इनको करना चाहिए और अगर कोशिश करनी चाहिए कि अगर नई ट्रेनें चला सके ताकि इसका पूर्ति हो सके।
लेकिन अभी तो जो स्टेशन का जो मॉडल तैयार किया जा रहा है, एयरपोर्ट लुक देने की बात की जा रही है इसमें, तो इसे लेके कैसे देते हैं वो? और कह रहे हैं कि यहाँ पे जो फैसिलिटी भी जो यात्रियों को मिलेगी, चाहे वो पेड भी होगी या बुकिंग वाले होंगे, उनको भी वो सेम फैसिलिटी मिलेगी।
ये तो ये पूरा रिनोवेट हो रहा है, 1-1.5 साल से हम यहाँ पे यात्रा कर रहे हैं। अब देखते हैं, रेलवे वाले ने कुछ सोच के ही इसको पूरा रिनोवेट किया होगा, आगे सरकार ने कुछ ना कुछ सोच के ही इसका किया होगा कि ज़्यादा से ज़्यादा ट्रेनें यहाँ पे आने लगेंगी, फिर ज़्यादा फैसिलिटीज़ और मिलने लगेंगी। अब जो भी काम नया होता है उसमें टाइम तो लगता है, पर ऐसा लगता है कि अच्छा रिजल्ट निकलेगा इसका आगे जाके।
क्योंकि यहाँ से अगर बात की जाए तो बड़े रूट पे ट्रेनें चलती हैं, अमृतसर से भी है और जम्मू कटरा से भी आती हैं ट्रेनें, और कैंट जो रेलवे स्टेशन मेन स्टेशन है, क्योंकि यहाँ से जो रूट निकलता है क्या जम्मू कटरा को भी निकलता है ना, तो मेन ट्रेन तो यहाँ से उधर निकल जाती है और दूसरा रूट है अमृतसर का। तो ऐसे में देख रहे हैं कि आने वाले समय में फ़ायदा होगा यात्रियों को, क्योंकि पहले जो स्टेशन था आपने देखा होगा कि पुराना मॉडल था और छोटा भी था, तो अभी उसे बड़ा बनाया जा रहा है।
जी, ये स्टेशन बड़ा होगा तो ज़्यादा यात्री यात्रा कर सकेंगे और उनको सहूलियत थोड़ी मिल सकेगी। पहले प्लेटफॉर्म नहीं था, प्रतीक्षा लाइन नहीं था, पूरा सब कुछ वेटिंग वेटिंग रूम सब डिजाइन किया जा रहा है, प्लेटफॉर्म की संख्या भी बढ़ाई जा रही है, तो उससे निश्चित रूप से फायदा तो होगा।
मतलब कि 10 दिन जो ये कैंसिलेशन और डाइवर्शन या टर्मिनेट जो ट्रेन हुई है, उससे खासा फर्क तो नहीं पड़ेगा यात्रियों को?
खासा फर्क पड़ेगा, पर लॉन्ग टर्म के लिए उन्होंने अगर सरकार ने कुछ सोच के किया है तो हमारे पास कोई ऑप्शन नहीं है, इसको साथ एग्री होना ही पड़ेगा और आगे वाले समय में इसका फायदा पड़ेगा।
ਬਿਲਕੁਲ, ਤੁਸੀਂ ਸੁਣਿਆ, ਯਾਤਰੀ ਕਹਿ ਰਹੇ ਨੇ ਕਿ ਜਿਹੜਾ ਉਹ 1.5 ਸਾਲ ਤੋਂ ਇੱਥੋਂ ਦੀ ਟਰੈਵਲ ਕਰ ਰਹੇ ਨੇ, ਲੇਕਿਨ ਇਹ ਵੀ ਦੱਸ ਰਹੇ ਨੇ ਅਗਰ ਫਰਕ ਪੈ ਵੀ ਰਿਹਾ ਤੇ ਕਿਤੇ ਨਾ ਕਿਤੇ ਸਰਕਾਰ ਨੇ ਸੋਚਿਆ ਹੈ ਯਾਤਰੀਆਂ ਨੂੰ ਫੈਸਿਲਿਟੀ ਦੇਣ ਬਾਰੇ, ਔਰ ਹੁਣ ਆਉਣ ਵਾਲਾ ਸਮੇਂ ਹੀ ਦੱਸੇਗਾ ਕਿ ਯਾਤਰੀਆਂ ਨੂੰ ਇਹ ਮਾਡਲ ਕਿਵੇਂ ਦਾ ਪਸੰਦ ਆਵੇਗਾ। ਜਿਹੜੇ ਏਅਰਪੋਰਟ ਲੁੱਕ ਦੇਣ ਦੀ ਗੱਲ ਕੀਤੀ ਗਈ ਹੈ, ਉਸ ਲੁੱਕ ਨੂੰ ਲੈ ਕੇ ਯਾਤਰੀ ਕੀ ਸੋਚੂਗੇ ਜਾਂ ਜਦੋਂ ਦੇਖੂਗੇ ਤੇ ਉਹਨਾਂ ਨੂੰ ਕਿਵੇਂ ਦਾ ਲੱਗੇਗਾ। ਔਰ ਖਾਸ ਕਰ ਕਿਉਂਕਿ ਸਰਕਾਰ ਵੱਲੋਂ ਜਿਹੜਾ ਯਾਤਰੀਆਂ ਦੀ ਫੈਸਿਲਿਟੀ ਲਈ ਸਟੇਸ਼ਨ ਨੂੰ ਜਿਹੜਾ ਪੂਰੀ ਤਰ੍ਹਾਂ ਨਵੀਨੀਕਰਨ ਕੀਤਾ ਜਾ ਰਿਹਾ ਹੈ, ਔਰ ਜਿਹੜੀ ਫੈਸਿਲਿਟੀ ਲੋਕ ਬਾਹਰ ਜਾ ਕੇ ਕਿਸੇ ਰੈਸਟੋਰੈਂਟ 'ਚ ਜਾਂਦੇ ਸੀਗੇ ਜਾਂ ਹੋਟਲ 'ਚ ਜਾ ਕੇ ਰੂਮ ਲੈਂਦੇ ਸੀਗੇ ਜਾਂ ਫਿਰ ਸਿਟਿੰਗ ਲਈ ਕਿਤੇ ਬੈਠਦੇ ਸੀਗੇ, ਉਹ ਵੀ ਇੱਥੇ ਜਿਹੜਾ ਪੂਰਾ ਪ੍ਰਬੰਧ ਕੀਤਾ ਜਾਵੇਗਾ। ਫਿਲਹਾਲ ਤੁਸੀਂ ਜੁੜੇ ਰਹੋ Punjab Tak ਦੇ ਲਈ। ਕੈਮਰਾਮੈਨ ਰਿਸ਼ਵ ਦੇ ਨਾਲ ਦਵਿੰਦਰ ਕੁਮਾਰ, jalandhar।